ਇੱਕ ਮਿੰਟ, ਆਹ ਬੰਦਿਆਂ ਕੋਲੇ ਗੱਡੀ ਰੋਕ, ਆਪਾਂ ਹਾਕਮ ਸਿਉਂ ਦਾ ਘਰ ਪੁੱਛ ਲਈਏ ਕਿਹੜੇ ਪਾਸੇ ਆ।
ਲੈ ਵੀ ਰਾਜ ਸਿੰਘ, ਕਰ ਕਰਾਂ ਮੂੰਹ ਮਿੱਠਾ।
ਉਹ ਲੈ ਸੇਵਕਾ, ਤੂੰ ਵੀ ਮੂੰਹ ਮਿੱਠਾ ਕਰ ਯਾਰ।
ਉਹ ਭਾਈ ਸਾਹਿਬ, ਅਸੀਂ ਹਾਕਮ ਸਿਉਂ ਦੇ ਘਰੇ ਜਾਣਾ ਹੈ, ਜਿਹੜਾ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੈ।
ਉਹ ਭਾਈ ਸਾਹਿਬ, ਘਰ ਵੀ ਤੁਹਾਨੂੰ ਦੱਸ ਦਿੰਨੇ ਆ, ਪਹਿਲਾਂ ਤਾਂ ਮੂੰਹ ਮਿੱਠਾ ਕਰੋ।
ਮੂੰਹ ਮਿੱਠਾ ਵੀ ਕਰ ਲਾਂਗੇ ਭਾਈ ਸਾਹਿਬ, ਮੂੰਹ ਮਿੱਠਾ ਕਿਹੜੀ ਖੁਸ਼ੀ ਕਰਾਉਂਦੇ ਹੋ? ਭਾਈ ਸਾਹਿਬ, ਸਾਡੇ ਪਿੰਡ ਦੇ ਸਾਰਿਆਂ ਨਾਲੋਂ ਮਾੜੇ ਬੰਦੇ ਦੀ ਮੌਤ ਹੋਈ ਹੈ।
ਉਹ ਭਾਈ ਸਾਹਿਬ, ਉਹ ਦੁਸ਼ਮਣ ਮਰੇ ਤੋਂ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਤੇ ਤੁਸੀਂ ਤਾਂ ਬੰਦੇ ਮਰੇ ਤੋਂ ਲੱਡੂ ਵੰਡੀ ਜਾਂਦੇ ਹੋ।
ਉਹ ਭਾਈ ਸਾਹਿਬ, ਉਹ ਅਸੀਂ ਇਕੱਲੇ ਨਹੀਂ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ, ਉਹ ਸਗੋਂ ਸਾਡਾ ਸਾਰਾ ਪਿੰਡ ਹੀ ਲੱਡੂ ਵੰਡ ਕੇ ਖੁਸ਼ੀ ਮਨਾਈ ਜਾਂਦਾ।
ਸਾਰਾ ਪਿੰਡ ਹੀ ਲੱਡੂ ਵੰਡੇ ਖੁਸ਼ੀ ਮਨਾਈ ਜਾਂਦਾ ਹੈ। ਉਹ ਭਾਈ ਸਾਹਿਬ, ਇਹੋ ਜਿਹਾ ਕੀ ਕਰਤਾ ਸੀਗਾ ਮਰਨ ਵਾਲੇ ਬੰਦੇ ਨੇ? ਭਾਈ ਸਾਹਿਬ, ਸਾਰੇ ਪਿੰਡ ਨੂੰ ਲੁੱਟ ਕੇ ਖਾ ਗਿਆ ਉਹ ਸਾਹੂਕਾਰ। 2.5 ਦਾ, 3 ਦਾ, 4 ਦਾ ਵਿਆਜ ਲਾਉਂਦਾ ਸੀ। 6 ਮਹੀਨਿਆਂ ਬਾਅਦ ਵਿਆਜ ਨੂੰ ਵਿਆਜ ਲਾਉਣ ਲੱਗ ਜਾਂਦਾ ਸੀ। ਆ ਸਾਡੇ ਪਿੰਡ ਦੇ ਮਾੜੇ ਮੋਟੇ ਜ਼ਿਮੀਂਦਾਰਾਂ ਦੀ ਜ਼ਮੀਨ ਤਾਂ ਵਿਆਜ 'ਚ ਹੀ ਹੜੱਪ ਗਿਆ ਉਹ।
ਕਿਸੇ ਨੂੰ ਉਹ ਸਿੱਧੇ ਮੂੰਹ ਨਹੀਂ ਬੋਲਦਾ ਸੀ। ਭਾਈ ਸਾਹਿਬ, ਜੇ ਕੋਈ ਪੈਸੇ ਮੋੜਨ ਵਾਲਾ ਬੰਦਾ ਇੱਕ ਦਿਨ ਵੀ ਲੇਟ ਹੋ ਜਾਂਦਾ ਸੀ ਨਾ, ਤਾਂ ਉਹਦੇ ਕੋਲ ਉਹ ਹਜ਼ਾਰਾਂ ਰੁਪਇਆ ਜੁਰਮਾਨਾ ਵਸੂਲਦਾ ਸੀ।
ਇਸ ਕਰਕੇ ਭਾਈ ਸਾਹਿਬ, ਉਹਦੀ ਮੌਤ ਤੇ ਸਾਡਾ ਸਾਰਾ ਪਿੰਡ ਲੱਡੂ ਵੰਡ ਕੇ ਖੁਸ਼ੀ ਮਨਾ ਰਿਹਾ ਹੈ।
ਆ ਭਾਈ ਸਾਹਿਬ, ਮੋੜ ਮੋੜਨ ਸਾਰ ਹੀ ਖੱਬੇ ਹੱਥ ਜਿਹੜੀ ਚਿੱਟੀ ਕੋਠੀ ਆ, ਉਹ ਹਾਕਮ ਸਿਉਂ ਦੀ ਆ। ਚੱਲ ਸੇਵਕਾ, ਪਾਵਨ ਦਾ ਵੀ ਮੂੰਹ ਮਿੱਠਾ ਕਰਾਗੇ, ਉਹਨੂੰ ਵੀ ਉਹਨੇ ਬਹੁਤ ਰਗੜਿਆ ਸੀ।
ਜਰਨੈਲ ਸਿਉਂ, ਗੱਡੀ ਮੋੜ ਕੇ ਵਾਪਸ ਪਿੰਡ ਲੈ ਚੱਲ।
ਕਿਉਂ, ਆਪਾਂ ਜ਼ਮੀਨ ਨਹੀਂ ਖਰੀਦਣੀ?
ਨਹੀਂ, ਵਾਹਿਗੁਰੂ ਅਕਾਲ ਪੁਰਖ ਨੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਮੈਂ ਨਹੀਂ ਚਾਹੁੰਦਾ ਮੇਰੀ ਮੌਤ ਤੋਂ ਬਾਅਦ ਵੀ ਆਪਣੇ ਪਿੰਡ ਵਿੱਚ ਮਠਿਆਈਆਂ ਵੰਡੀਆਂ ਜਾਣ। ਬਹੁਤ ਲੁੱਟ ਲਿਆ ਲੋਕਾਂ ਨੂੰ, ਹੁਣ ਬਾਕੀ ਦੀ ਜ਼ਿੰਦਗੀ ਲੋਕਾਂ ਦੀ ਭਲਾਈ ਲਈ ਗੁਜ਼ਾਰਾਂਗੇ।
ਮੱਖਣ ਸਿਆਂ, ਇਹੀ ਤਾਂ ਤੈਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਇਹੋ ਜਿਹਾ ਜੀਵਨ ਜਿਉਣ ਦਾ ਕੀ ਫਾਇਦਾ ਕਿ ਮੌਤ ਤੋਂ ਬਾਅਦ ਲੋਕ ਖੁਸ਼ ਹੋ ਜਾਣ, ਬਲਕਿ ਇਹੋ ਜਿਹਾ ਜੀਵਨ ਬਤੀਤ ਕਰੋ ਵੀ ਬੰਦੇ ਦੀ ਮੌਤ ਤੋਂ ਬਾਅਦ ਹਰ ਅੱਖ ਰੋਵੇ, ਹਰ ਅੱਖ ਰੋਵੇ, ਹਰ ਅੱਖ ਰੋਵੇ।
ਹੇ ਮੇਰੇ ਮਾਲਕਾ, ਮੈਨੂੰ ਮਾਫ ਕਰੀਂ, ਮੈਨੂੰ ਮਾਫ ਕਰੀਂ। ਅੱਗੇ ਤੋਂ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੀ।